ਸੋ ਇੱਕ ਮੰਦਭਾਗੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬੀ ਸੰਗੀਤ ਜਗਤ ਨੂੰ ਇੱਕ ਵੱਡਾ ਘਾਟਾ ਪਿਆ। ਪ੍ਰਸਿੱਧ ਪੰਜਾਬੀ ਲੋਕ ਗਾਇਕਾ ਮੋਹਣੀ ਰਸੀਲਾ ਦਾ ਦੇਹਾਂਤ ਹੋ ਗਿਆ। ਜਿਵੇਂ ਹੀ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਪੂਰੇ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਪਸਰ ਜਾਂਦੀ ਹੈ। ਕਾਬਿਲ ਜ਼ਿਕਰ ਹੈ ਕਿ ਮੋਹਣੀ ਰਸੀਲਾ ਦੋ ਗਾਇਕਾ ਜੋੜੀ ਦੇ ਕਰਕੇ ਕਾਫੀ ਮਕਬੂਲ ਹੋਈ ਸੀ। ਉਹਨਾਂ ਦੇ ਵੱਲੋਂ ਆਪਣੇ ਪਤੀ ਰਿਸ਼ਪਾਲ ਰਸੀਲਾ ਦੇ ਨਾਲ ਆਪਣੇ ਗਾਇਕੀ ਦੀ ਸਫ਼ਰ ਦੀ ਸ਼ੁਰੂਆਤ ਕੀਤੀ ਗਈ ਸੀ। ਕਾਬਿਲ ਜ਼ਿਕਰ ਹੈ ਕਿ ਮੋਹਣੀ ਰਸੀਲਾ ਕਾਫੀ ਅ, ਸਮੇਂ ਤੋਂ ਬਿਮਾਰ ਚੱਲ ਰਹੇ ਸਨ ਤੇ ਹੁਣ ਉਹਨਾਂ ਦੇ ਅਚਾਨਕ ਅਕਾਲ ਚਲਾਣਾ ਕੀਤੇ ਜਾਣ ਦੀ ਖਬਰ ਜਦੋਂ ਨਿਕਲ ਕੇ ਸਾਹਮਣੇ ਆਈ ਹੈ ਤਾਂ ਉਹਨਾਂ ਦੇ ਚਾਹਣ ਵਾਲਿਆਂ ਨੂੰ ਇੱਕ ਵੱਡਾ ਝਟਕਾ ਲੱਗਿਆ ਤੇ ਹਰ ਇੱਕ ਅੱਖ ਜਿਹੜੀ ਹੈ ਉਹ ਨਮ ਨਜ਼ਰ ਆ ਰਹੀ ਹੈ। ਕਾਬਿਲ ਜ਼ਿਕਰ ਹੈ ਕਿ ਪ੍ਰੇਮ ਵਿਆਹ ਕਰਵਾਇਆ ਸੀ ਮੋਹਣੀ ਰਸੀਲਾ ਨੇ ਅ, ਅ, ਆਪਣੇ ਪਤੀ ਰਿਸ਼ਪਾਲ ਸਿੰਘ ਦੇ ਨਾਲ ਅਤੇ ਉਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਆਪਣੇ ਗਾਇਕੀ ਦੀ ਅ, ਸ਼ੁਰੂਆਤ ਕੀਤੀ ਗਈ, ਗਾਇਕੀ ਸਫ਼ਰ ਦੀ ਸ਼ੁਰੂਆਤ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਪਹਿਲੀ ਐਲਬਮ ਚੂੜੇ ਵਾਲੀ ਬਾਂਹ ਰਿਕਾਰਡ ਕਰਵਾਈ ਗਈ ਸੀ, ਜਿਸ ਦੇ ਵਿੱਚ ਛੇ ਗੀਤ ਰਿਕਾਰਡ ਹੋਏ ਸਨ ਅਤੇ ਉਸ ਤੋਂ ਬਾਅਦ ਕਦੇ ਵੀ ਇਸ ਦੋ ਗਾਣਾ ਜੋੜੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਅਤੇ ਉਹਨਾਂ ਦੀ ਪ੍ਰਸਿੱਧੀ ਕਾਫੀ ਜ਼ਿਆਦਾ ਵੱਧਦੀ ਗਈ। ਕਾਬਿਲ ਜ਼ਿਕਰ ਹੈ ਕਿ ਰਿਸ਼ਪਾਲ ਰਸੀਲਾ ਅਤੇ ਮੋਹਣੀ ਰਸੀਲਾ ਦੋਵੇਂ ਅਖਾੜਿਆਂ, ਮੇਲਿਆਂ ਅਤੇ ਸੱਥਾਂ ਦੇ ਉੱਪਰ ਅ, ਗਾਇਕੀ ਜਦੋਂ ਕਰਦੇ ਸਨ ਤਾਂ ਉਹਨਾਂ ਦੇ ਪ੍ਰਸ਼ੰਸਕਾਂ ਦੇ ਵੱਲੋਂ ਪੂਰਾ ਜਿਹੜਾ ਕਿ ਉਸ ਦਾ ਆਨੰਦ ਮਾਣਿਆ ਜਾਂਦਾ ਸੀ ਅਤੇ ਇਹ ਵੀ ਸਾਹਮਣੇ ਆਇਆ ਕਿ ਆਪਣੇ ਗਾਇਕੀ ਦੇ ਸਿਖਰ ਦੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਇੱਕ ਮਹੀਨੇ ਦੇ ਵਿੱਚ ਚਾਲੀ ਚਾਲੀ ਜਿਹੜੇ ਕਿ ਅਖਾੜੇ ਨੇ ਉਹ ਲਗਾਏ ਜਾਂਦੇ ਸਨ ਅਤੇ ਇਸ ਦੋ ਗਾਣਾ ਜੋੜੀ ਦੀ ਢਾਕ ਪੂਰੇ ਮਾਝੇ ਦੇ ਵਿੱਚ ਪੈਂਦੀ ਹੁੰਦੀ ਸੀ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਪਹਿਲੀ ਜਿਹੜੀ ਕਿ ਐਲਬਮ ਸੀਗੀ ਸਚਿਨ ਚਰਨਜੀਤ ਅਹੂਜਾ ਦੇ ਵੱਲੋਂ ਰਿਕਾਰਡ ਕੀਤੀ ਗਈ ਸੀ, ਜਿਸ ਦੇ ਵਿੱਚ ਕਈ ਜਿਹੜੇ ਕਿ ਗਾਣੇ ਇੰਨੇ ਮਕਬੂਲ ਹੋਏ ਕਿ ਉਹਨਾਂ ਦੇ ਵਿੱਚੋਂ ਇੱਕ ਗਾਣਾ ਹੈ ਦਾਜ ਬਿਨਾ ਭੈਣ ਛੱਡਤੀ ਅਤੇ ਇਹ ਜਿਹੜਾ ਕਿ ਗਾਣੇ ਤੋਂ ਬਿਨਾ ਕੋਈ ਵੀ ਅਖਾੜਾ ਜਿਹੜਾ ਆ ਮੋਹਣੀ ਰਸੀਲਾ ਜਾਂ ਫਿਰ ਰਿਸ਼ਪਾਲ ਰਸੀਲਾ ਦਾ ਉਹ ਅ, ਪੂਰਾ ਨਹੀਂ ਸੀ ਹੁੰਦਾ। ਜਿੱਥੇ ਵੀ ਜਾਂਦੇ ਸਨ ਉਹਨਾਂ ਦੇ ਵੱਲੋਂ ਇਹ ਜਿਹੜਾ ਕਿ ਗਾਣਾ ਹੈਗਾ ਦਾਜ ਬਿਨਾ ਭੈਣ ਛੱਡਤੀ ਇਹ ਜ਼ਰੂਰ ਗਾਇਆ ਜਾਂਦਾ ਸੀ, ਜਿਸ ਦੇ ਵਿੱਚ ਅ, ਦਾਜ ਦੀ ਅਲਾਮਤ ਦਾ ਜ਼ਿਕਰ ਕਰਦਾ ਹੋਇਆ ਸਮਾਜ ਨੂੰ ਇੱਕ ਮੈਸੇਜ ਦੇਣ ਦੀ ਜਿਹੜੀ ਕਿ ਉਹ ਅ, ਜ਼ਰੂਰ ਕੋਸ਼ਿਸ਼ ਕੀਤੀ ਜਾਂਦੀ ਸੀ। ਕਾਬਿਲ ਜ਼ਿਕਰ ਹੈ ਕਿ ਗੁਰਦਾਸਪੁਰ ਦੇ ਪਿੰਡ ਖੁਸ਼ੀਪੁਰ ਦਾ ਵੀ ਜ਼ਿਕਰ ਉਹਨਾਂ ਦੇ ਵੱਲੋਂ ਆਪਣੇ ਗਾਣੇ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਸੀ, ਜਿੱਥੇ ਕਿ ਉਹ ਰਹਿੰਦੇ ਸਨ ਅਤੇ ਹੁਣ ਜਿਹੜਾ ਕੀ ਹੈ ਉਹਨਾਂ ਦੇ ਅਚਾਨਕ ਅਕਾਲ ਚਲਾਣੇ ਦੇ ਨਾਲ ਉਹਨਾਂ ਦੇ ਚਾਹਣ ਵਾਲਿਆਂ ਨੂੰ ਅਤੇ ਪਰਿਵਾਰ ਨੂੰ ਇੱਕ ਵੱਡਾ ਘਾਟਾ ਪਿਆ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਉਹਨਾਂ ਦੇ ਅ, ਗਾਇ- ਗੀਤਾਂ ਦੀ ਕਰੀਏ ਤਾਂ ਪੁੱਛ ਲਈ ਗਰੀਬਣੀ ਦਾ ਹਾਲ, ਚੱਲੀਆਂ ਬਸ਼ੀਰਾ ਮੁਕਾਬਲੇ, ਜੇਠ ਭਰਜਾਈ ਦਾ ਗੀਤ, ਤੂੰ ਸੋਫੀ ਹੋਇਆ ਰੱਬ ਵਰਗਾ, ਰਹਿਣਾ ਤੇਰੀ ਨਾਰ ਬਣ ਕੇ, ਮੁੰਡੇ ਮਾਰਦੇ ਸੀਟੀਆਂ ਆਦਿ ਜਿਹੜੇ ਕਿ ਗਾਣੇ ਨੇ ਉਹ ਹਲੇ ਵੀ ਜਿਹੜੇ ਕਿ ਇੰਨੇ ਪ੍ਰਸਿੱਧ ਨੇ ਕਿ ਚਾਹਣ ਵਾਲੇ ਬਾਰ-ਬਾਰ ਉਹਨਾਂ ਦੇ ਇਹ ਜਿਹੜੇ ਕਿ ਲੋਕ ਗੀਤ ਹੈਗੇ ਨੇ ਉਹ ਸੁਣਦੇ ਨੇ। ਬੇਸ਼ੱਕ ਮੋਹਣੀ ਰਸੀਲਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹ ਆਪਣੀ ਗਾਇਕੀ ਦੇ ਜ਼ਰੀਏ, ਆਪਣੀ ਸੁਰੀਲੀ ਆਵਾਜ਼ ਦੇ ਜ਼ਰੀਏ ਆਪਣੇ ਪ੍ਰਸ਼ੰਸਕਾਂ ਦੇ ਦਿਲਾਂ ਦੇ ਵਿੱਚ ਹਮੇਸ਼ਾ ਜਿੰਦਾ ਰਹਿਣਗੇ।